ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਹੈਗਾ ਜੀ ਦਿਨ ਸ਼ਨੀਵਾਰ ਦਾ ਤੇ ਤਰੀਕ ਹੈਗੀ ਹੈ ਜੀ 13 ਤੇ ਦੁਪਹਿਰ ਦਾ ਟਾਈਮ ਸੀ। ਮੰਮੀ ਪਾ ਰਹੇ ਸੀ ਅੰਬ ਦਾ ਅਚਾਰ ਤੇ ਆਪਾਂ ਸੋਚਿਆ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ। ਤੇ ਆਪਾਂ ਤਾਂ ਊਂ ਥੋੜ੍ਹਾ ਹੀ ਪਾਇਆ ਜੀ 5 ਕਿਲੋ, ਕਿਉਂਕਿ ਖਾਂਦੇ ਘੱਟ ਆ, ਚੱਲ ਦਿਹਾੜੀਆਂ ਦੇ ਕੰਮ ਆ ਜਾਂਦਾ। ਪਹਿਲਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੁਰੂ ਵੀ ਬਣਾਈ ਨਹੀਂ ਆਪਾਂ, ਕਿਉਂਕਿ ਵੀ ਆਪਾਂ ਟਾਈਮ ਹੀ ਲੱਗਿਆ ਜੀ। ਤੇ ਆਪਾਂ ਹੁਣ ਮੰਮੀ ਅਚਾਰ ਪਾ ਰਹੇ ਸੀ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਬਣਾ ਲਈਏ। ਇੱਕ ਦਿਨ ਪਹਿਲਾਂ ਮੰਮੀ ਨੇ ਵੀ ਧੋ ਕੇ ਸੁਕਾ ਲਏ ਸੀ, ਫਿਰ ਇਹਨਾਂ ਨੂੰ ਨੂਣ ਲਾ ਕੇ ਰੱਖਤਾ ਸੀ। ਦੂਸਰੇ ਦਿਨ ਥੋੜ੍ਹਾ ਜਿਹਾ ਸੁਕਾ ਕੇ ਤੇ ਫਿਰ ਪਾ ਰਹੇ ਸੀ ਮਸਾਲਾ। ਉਹ ਡੱਬੇ ਵਾਲਾ ਹੀ ਮਸਾਲਾ ਮੰਗਾਇਆ ਸੀ ਆਪਾਂ ਨੇ। ਤੇ ਮੰਮੀ ਪਾ ਰਹੇ ਸੀ ਅੰਬ ਦਾ ਅਚਾਰ ਤੇ ਆਪਾਂ ਕਰਦੇ ਸੀ ਬਸ ਚਾਹ ਪਾਣੀ ਦੁਪਹਿਰੇ 'ਚ ਪਾ ਰਹੇ ਸੀ ਮੰਮੀ। ਬਸ 5 ਕਿੱਲੋ ਵਾਲੀ ਇਹ ਪੀਪੀ ਭਰਤੀ ਜੀ, ਇਹ ਮੁੱਕਦੀ ਨਹੀਂ ਕਿਉਂਕਿ ਪਹਿਲਾਂ ਵਾਲਾ ਵੀ ਕਾਫੀ ਪਿਆ। ਚਲੋ ਜੀ, ਥੋੜ੍ਹੇ ਟਾਈਮ ਬਾਅਦ ਮਿਲਦੇ ਹਾਂ। ਤੇ ਥੋੜ੍ਹੇ ਟਾਈਮ ਤੋਂ ਬਾਅਦ ਤਾਂ ਆਪਾਂ ਤੋਂ ਮਿਲਿਆ ਹੀ ਨਹੀਂ ਗਿਆ ਜੀ। ਹੁਣ ਮਿਲਦੇ ਹਾਂ ਸ਼ਾਮ ਨੂੰ, ਜਦੋਂ ਆਪਾਂ ਚੋਣ ਗਏ ਆਪਣੀ ਤਾਇਆ ਜੀ ਕੇ ਧਾਰ। ਤੇ ਇੱਥੇ ਐਂਟਰੀ ਦੇਖੋ ਜੀ, ਆਪਾਂ ਨੂੰ ਪਹਿਲਾਂ ਤਾਂ ਚੁੰਨੀ ਬਦਲਾਉਂਦੇ ਨੇ ਉਹ ਬਾਹਰ ਚੋਂ ਹੀ, ਕਹਿੰਦੇ ਚੁੰਨੀ ਬਦਲ ਲਓ, ਕਿਉਂਕਿ ਉਹਨਾਂ ਦੀ ਮੱਝ ਵੀ ਮਿਲਦੀ ਨਹੀਂ, ਹੱਥ ਪਈ ਵੀ ਹੈਗੀ ਭੈਣ ਦੇ। ਇਹ ਹੈਗੇ ਜੀ ਮੇਰੀ ਭੈਣ ਦੇ ਜੇਠ ਦਾ ਘਰ, ਜਿਨ੍ਹਾਂ ਦਾ ਘਰ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਆਪਾਂ ਨੇ ਲਿਆ ਹੋਇਆ। ਸਾਥੋਂ ਕਾਫੀ ਦੂਰ ਰਹਿ ਗਿਆ ਜੀ। ਉਹ ਕਦੇ ਬਾਈ ਵਿਚਾਰਾ ਆਪ ਲੈ ਕੇ ਜਾਂਦਾ, ਕਦੇ ਮੁੰਡਾ ਲੈ ਜਾਂਦਾ ਆ ਕੇ, ਕਿਉਂਕਿ ਜੀ ਉਹ ਦਵਾਈ ਲੈਣ ਗਏ ਹੋਏ ਸੀ ਲੁਧਿਆਣੇ। ਉਹ ਮੇਰੀ ਭੈਣ ਦੀ ਨਣਦ ਨੂੰ ਦਵਾਉਣ ਗਏ ਸੀ ਦਵਾਈ ਤੇ ਭੈਣ ਨਾਲ ਗਈ ਹੋਈ ਸੀਗੀ। ਤੇ ਉਹ ਤਾਂ ਕਰਕੇ ਉਹ ਮੈਨੂੰ ਕਹਿੰਦੇ ਤੂੰ ਸਾਡੀ ਧਾਰ ਚੋ ਦਿਆ ਕਰੇਂਗੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਜੀ, ਪੁੰਨ ਆ ਹੈ ਨਾ ਵਿਚਾਰੀ, ਚੱਲ ਉਹ ਦਵਾਈ ਦਵਾਉਣ ਗਏ ਹੋਏ ਸੀ। ਤੇ ਇਹਨਾਂ ਦੀ ਮੱਝ ਨੂੰ ਕਢਾਉਂਦੀ ਹੈ ਜੀ ਘੁੰਡ, ਕਿਉਂਕਿ ਜੀ ਮਾੜਾ ਜਿਹਾ ਮੂੰਹ ਦੇਖ ਲਏ ਤੇ ਫਿਰ ਉਹ ਹਿੱਲ ਜਾਂਦੀ ਆ। ਤੇ ਚੁੰਨੀ ਵੀ ਮੈਨੂੰ ਉਹਦੀ ਭੈਣ ਦੀ ਲੈਣੀ ਪੈਂਦੀ ਆ। ਤੇ ਬਸ ਐਂ ਘੁੰਡ ਕੱਢ ਕੇ ਆਪਾਂ ਬੈਠੇ ਰਹਿੰਦੇ ਹਾਂ ਤਾਂ ਥੋੜ੍ਹਾ ਜਿਹਾ ਨਹੀਂ ਬਸ ਉਹਦੀ ਹਿੱਲ ਜਾਂਦੀ ਆ। ਚਲੋ ਜੀ ਨਾ ਟਾਈਮ ਪਾਸ ਤਾਂ ਕਰਨਾ ਹੀ ਆ ਵਿਚਾਰਿਆਂ ਦਾ ਆਪਾਂ ਨੇ। ਹੁਣ ਆਪਾਂ ਚੋਣ ਲੱਗ ਗਏ ਬਸ ਇਹਨਾਂ ਦੀ ਧਾਰ। ਅੱਜ ਮਿਲਕਿੰਗ ਦੀ ਵੀਡੀਓ ਆਪਾਂ ਇਹਨਾਂ ਦੀ ਪਾ ਰਹੇ ਹਾਂ, ਇਹਨਾਂ ਦੇ ਘਰੇ।
ਤੇ ਉਹ ਕਹਿਣ ਲੱਗ ਗਈ ਭੈਣ ਵੀ ਮੇਰੀ ਭੈਣ ਦੇ ਜੇਠ ਦੀ ਕੁੜੀ, ਕਹਿੰਦੀ ਮਾਸੀ ਅੱਜ ਸਾਡੇ ਘਰੇ ਵਲੋਗ ਬਣਾਵਾਂਗੇ। ਮੈਂ ਕਿਹਾ ਚੱਲ ਠੀਕ ਆ। ਤੇ ਧਾਰ ਆਪਾਂ ਚੋ ਲਈ ਤੇ ਆਪਾਂ ਉਹ ਭੈਣਾਂ ਨਾਲ ਕਰ ਰਹੇ ਸੀ ਗੱਲ, ਤੇ ਉਹ ਭਾਣਜੀ ਬਣਾ ਲਈ ਆਪਣੇ ਵਾਸਤੇ ਬਨਾਨਾ ਸ਼ੇਕ। ਉਹਨੂੰ ਕਹਿ ਰਹੀ ਸੀ, ਮੈਂ ਕਹਿ ਵੀ ਵੀਡੀਓ ਬਣਾ ਦੇ। ਮੈਂ ਕਿਹਾ ਮੈਂ ਕਹਿ ਦੂੰ ਮੇਰਾ ਜੇਠ ਵੀ ਆ, ਮੇਰਾ ਜੀਜਾ ਵੀ ਆ। ਤੇ ਆ ਆਈ ਹੋਈ ਸੀ ਜੀ ਤਾਇਆ ਜੀ ਕੀ ਦੋਹਤੀ। ਅਸੀਂ ਬੈਠੀਆਂ ਮਾਮੀ ਦੋਹਤੀ ਗੱਲਾਂ ਕਰੀ ਜਾਂਦੀਆਂ ਸੀ ਨੇ, ਮੈਂ ਫੋਨ 'ਤੇ ਉਹਨਾਂ ਨਾਲ ਗੱਲ ਕਰ ਰਹੀ ਸੀ। ਤੇ ਮੈਂ ਕਿਹਾ ਤੇਰੀ ਮੰਮੀ ਵੀਡੀਓ ਦੇਖੂਗੀ ਤੇਰੀ ਬਣਾਉਣੇ ਆ ਨਾ। ਮਾਮੀ ਕਹਿੰਦੀ ਮੈਨੂੰ ਸੰਗ ਲੱਗਦੀ ਆ। ਤੇ ਆ ਗਏ ਜੀ ਬੱਚਾ ਪਾਰਟੀ ਮਗਰ ਹੀ ਆ ਗਏ, ਕਿਉਂਕਿ ਜੀ ਘਰ ਤਾਂ ਇਹਨਾਂ ਦਾ ਕਾਫੀ ਦੂਰ ਰਹਿ ਜਾਂਦਾ, ਪਰ ਫੇਰ ਵੀ ਜਵਾਕ ਹੈ ਨਾ ਆਪਦਾ ਆਪਦਾ ਹੀ ਹੁੰਦਾ ਕਹਿੰਦੇ ਆ। ਕਿੰਨੀ ਦੂਰ ਵੀ ਬਸ ਖੇਡਣ ਜਾਂਦੇ ਆ, ਤਿੰਨੇ ਚਾਰੇ ਘਰਾਂ ਦੇ ਇਕੱਠੇ ਹੋ ਕੇ ਸਾਰੇ ਉੱਥੇ ਵਗ ਜਾਂਦੇ ਆ। ਇੱਕ ਦੂਰ ਦੇ ਘਰ ਦਾ ਚਾਅ ਹੀ ਰਹਿੰਦਾ ਜੀ, ਬਸ ਦੂਰ ਜਾਂਦੇ ਆਪਾਂ ਉਹਨਾਂ ਦੇ ਘਰੇ ਖੇਡਣ। ਜਦੋਂ ਬਾਈ ਇੱਧਰ ਕੱਖ ਲਾਉਣ ਵੀ ਆਵੇ ਭੈਣ ਕੇ, ਉਦੋਂ ਵੀ ਨਾਲ ਚੜ੍ਹ ਜਾਂਦਾ ਟਰੈਕਟਰ 'ਤੇ। ਇਹ ਮਗਰ ਹੀ ਆਪਣੇ ਪਹੁੰਚ ਗਏ। ਇੱਥੇ ਦੇਖ ਰਹੇ ਸੀ ਵੀ ਕਬੂਤਰ, ਇਹ ਮੁੰਡਾ ਵੀ ਕਬੂਤਰ ਰੱਖੀ ਬੈਠਾ ਆਪਦੇ ਚਾਚੇ ਵਾਂਗੂ। ਇਹਨੂੰ ਵੀ ਕਬੂਤਰਾਂ ਦਾ ਸ਼ੌਂਕ ਪੈ ਗਿਆ ਜੀ। ਤੇ ਆਪਣੀ ਬੇਟਾ ਬੇਟੀ ਦੋਨੇ ਫਿਰ ਰਹੇ ਸੀ। ਇਹ ਚਾਚਾ ਜੀ ਦੀ ਪੋਤੀ ਆ। ਚਲੋ ਜੀ, ਆਪਾਂ ਵੀ ਚੱਲਦੇ ਹਾਂ ਘਰ ਨੂੰ, ਘਰ ਦੀ ਵਾਪਸੀ। ਤੇ ਇੱਥੇ ਇਹਨੇ ਬਾਈ ਨੇ ਮੈਨੂੰ ਸਿੱਟ ਦੇਣਾ ਸੀ, ਮੈਂ ਬੈਠੀ ਵੀ ਨਹੀਂ ਸੀ ਤੇ ਮੋਟਰਸਾਈਕਲ ਪਹਿਲਾਂ ਹੀ ਚਲਾ ਲਿਆ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਘਰ ਨੂੰ ਆਪਦੇ। ਉਹ ਕਹਿੰਦੀ ਮੈਂ ਪੂਰਾ ਬਲੌਗ ਬਣਾਊ ਤੇਰਾ। ਘਰੇ ਆ ਕੇ ਜੀ ਆਪਾਂ ਕਰਨ ਲੱਗ ਗਏ ਰੋਟੀ ਟੁੱਕ। ਰੋਟੀ ਆਪਾਂ ਇੱਥੇ ਬਾਹਰ ਹੀ ਬਣਾਉਣੇ ਹੁੰਦੇ ਹਾਂ ਜੀ, ਗੈਸ ਉਹ 'ਚ ਨਹੀਂ ਧਰਿਆ ਹੋਇਆ ਗਾ ਰਸੋਈ 'ਚ, ਕਿਉਂਕਿ ਜੀ ਗਰਮੀ ਬਹੁਤ ਆਉਂਦੀ ਹੈ ਅੰਦਰ, ਤਾਂ ਕਰਕੇ ਆਪਾਂ ਬਾਹਰ ਹੀ ਬਣਾ ਲੈਂਦੇ ਹਾਂ ਰੋਟੀ। ਆਪਾਂ ਸੁਨੇਹਾ ਲੱਗ ਜਾਂਦੇ ਹਾਂ, ਬਸ 7 ਕੁ ਵਜੇ ਲੱਗਦੇ ਹੁੰਦੇ ਹਾਂ, ਕਿਉਂਕਿ ਉਦੋਂ ਬਾਅਦ ਜੀ ਆਪਾਂ ਗੋਹਾ ਸਿੱਟ ਦਿੰਦੇ ਹਾਂ ਜਿਹੜਾ ਹੁੰਦਾ ਗਾ, ਅਤੇ ਨਾਲੇ ਮੱਝਾਂ ਨੂੰ ਨਵਾ ਦਿੰਦੇ ਹਾਂ। ਅਤੇ ਸਬਜ਼ੀ ਆਪਾਂ ਨੇ ਪਹਿਲਾਂ ਹੀ ਬਣਾ ਲਈ ਸੀਗੀ, ਕਿਉਂਕਿ ਜੀ ਧਾਰਾਂ ਸਾਡੀਆਂ ਵੀ ਹੋ ਜਾਂਦੀਆਂ ਹੈ ਨਾ ਚੋਣ ਵਾਲੀਆਂ, ਅਤੇ ਫਿਰ ਆਪਾਂ ਨੂੰ ਉਹਨਾਂ ਦੇ ਜਾਣਾ ਪੈਂਦਾ, ਆਪੇ ਥੱਕ ਜਾਈਦਾ ਜੀ ਉਹਨਾਂ। ਫਿਰ ਵੀ ਹੈ ਨਾ ਦੂਰ ਘਰ ਹੈਗਾ ਅਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਅਤੇ ਉਹ ਤਾਂ ਕਰਕੇ ਆਪਾਂ ਸਬਜ਼ੀ ਬਣਾ ਦਿੰਦੇ ਹੁੰਦੇ ਹਾਂ ਸੁਨੇਹਾ ਹੀ। ਇਕੱਲੀ ਰੋਟੀ ਰਹਿ ਜਾਂਦੀ ਆ ਕੇ ਦੁੱਧ ਲਾ ਕੇ ਆਪਾਂ ਅਤੇ ਰੋਟੀ ਲੱਗ ਜਾਂਦੇ ਹੁੰਦੇ ਹਾਂ। ਉਹ ਜੱਗ 'ਚ ਆਪਣਾ ਦੁੱਧ ਵੀ ਪਾਇਆ ਪਿਆ, ਮੈਂ ਅਤੇ ਮੇਰੀ ਬੇਟੀ ਗਰਮ ਦੁੱਧ ਪੀਂਦੇ ਹਾਂ, ਉਹਨਾਂ ਨੂੰ ਠੰਡਾ ਕਰਕੇ ਦੇ ਦਿੰਦੇ ਹਾਂ ਪਿਓ ਪੁੱਤਾਂ ਨੂੰ।
ਤੇ ਬਸ ਹੁਣ ਰੋਟੀ ਲਾ ਕੇ ਆਪਾਂ ਪਸ਼ੂ ਪਸ਼ੂ ਨਵਾ ਦਾਂਗੇ, ਤੂੜੀ ਲਿਆ ਕੇ ਰੱਖ ਲਾਂਗੇ ਸੁਬਾਹ ਲਈ ਤੇ ਗੋਹਾ ਸੁੱਟ ਦਾਂਗੇ ਜਿਹੜਾ ਹੋਇਆ। ਮੰਮੀ ਇੱਥੇ ਪਾਉਣ ਗਏ ਹੋਏ ਸੀ ਦੁੱਧ। ਤੇ ਆਪਣੀ ਵੀਡੀਓ 'ਚ ਜੇ ਐਡ ਆਉਂਦੀ ਹੁੰਦੀ ਹੈ ਨਾ, ਰਿਕੁਐਸਟ ਆ ਜੀ, ਤੇ ਜ਼ਰੂਰ ਫੁੱਲ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਪਲੀਜ਼। ਤੇ ਜੇ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਨਾਲੇ। ਤੇ ਬਸ ਆਪਾਂ ਥੋੜ੍ਹੀਆਂ ਜਿਹੀਆਂ ਰੋਟੀਆਂ ਲਾਉਣੀਆਂ ਹੁੰਦੀਆਂ ਕਿਉਂਕਿ ਗਰਮੀ 'ਚ ਬਹੁਤ ਜ਼ਿਆਦਾ ਖਾਂਦੇ ਨਹੀਂ। ਤੇ ਚਲੋ ਜੀ, ਵੀਡੀਓ ਬਸ ਅੱਜ ਆਪਾਂ ਇੰਨੀ ਛੋਟੀ ਜਿਹੀ ਬਣਾਉਣੀ ਸੀ, ਛੋਟਾ ਜਿਹਾ ਬਲੌਗ। ਤੇ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ ਸੋਹਣੇ ਜਿਹੀ ਨਾਲ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਤੇ ਆਪਾਂ ਮਿਲਾਂਗੇ ਬਸ ਹੁਣ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਹੱਸਦੇ ਰਹੋ, ਬਸਦੇ ਰਹੋ। ਬਾਏ।